ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸਵਾਗਤ ਹੈ ਸੰਗਤ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਫਿਰ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ ਜੀ। ਅੱਜ ਫਿਰ ਚੱਲੇ ਹਾਂ ਜੀ ਸਮਾਣੇ ਕੀਰਤਨ ਦੇ ਲਈ। ਪਿੰਡ ਕੋਟ ਮਜੂਰਾ, ਸ਼ਾਇਦ ਇੱਦਾਂ ਦੀ ਕੋਈ ਨਾਮ ਹੈ ਪਿੰਡ ਦਾ, ਜਿੱਥੇ ਅੱਜ ਦਾ ਦੀਵਾਨ ਹੈ। ਸੋ ਜਾਂਦੇ ਜਾਂਦੇ ਸਾਡੇ ਨਾਲ ਨਵੇਂ ਸੇਵਾਦਾਰ ਜੁੜੇ ਨੇ, ਨਵੇਂ ਸਾਡੇ ਜਥੇ ਦੇ ਵਿੱਚ ਸਿੰਘ ਭਰਤੀ ਹੋਏ ਨੇ ਸਾਡੀ ਫੌਜ ਦੇ ਵਿੱਚ, ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਹੈ, ਗੋਡ ਗਿਫਟਡ ਨੇ। ਗਾਇਕੀ ਇਹਨਾਂ ਦੀ ਬੜੀ ਬਾਕਮਾਲ ਹੈ। ਬਾਕੀ ਸਿੱਖਣਗੇ ਹੋਰ ਤੇ ਹੋਰ ਰੰਗ ਚੜ੍ਹੇਗਾ। ਤੇ ਕੁਝ ਨਮੂਨਾ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਜੀ। ਹਾਂਜੀ ਸੰਗਤ ਜੀ, ਚਲਦੇ ਚਲਦੇ ਵਿੱਚ ਫੋਨ ਆ ਗਿਆ ਸੀਗਾ ਜਿੱਥੇ ਅਸੀਂ ਜਾ ਰਹੇ ਹਾਂ। ਚਲੋ ਉਹਨਾਂ ਨਾਲ ਹੋ ਗਈ ਗੱਲਬਾਤ। ਤੇ ਗੱਲ ਕਰ ਰਹੇ ਸੀ, ਸਿੰਘ ਸਾਡਾ ਨਵਾਂ ਜਥੇ ਦੇ ਵਿੱਚ ਸ਼ਾਮਲ ਹੋਇਆ ਜੀ, ਕਾਕਾ ਸਿਮਰਨਜੀਤ ਸਿੰਘ ਇਹਦਾ ਨਾਮ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਗਾਇਕੀ ਸਿੱਖੇਗਾ ਤੇ ਕਿਰਪਾ ਹੋਏਗੀ। ਤੇ ਬਾਕੀ ਸੁਣਦੇ ਹਾਂ ਜੀ, ਨਮੂਨਾ ਥੋੜ੍ਹਾ ਜਿਹਾ ਤੁਹਾਡੇ ਸਾਹਮਣੇ ਪੇਸ਼ ਹੈ ਸਿਮਰਨਜੀਤ ਸਿੰਘ ਜੀ ਦਾ। ਹਾਂਜੀ, ਹੋ ਜਾਓ ਸ਼ੁਰੂ।
ਉਹ ਦੱਸ ਪੁੱਤ ਤੇਰਾ ਐਂਡੀ ਟਾਊਨ ਕਾਸ ਤੋਂ, ਚੰਗਾ ਭਲਾ ਦੱਸਦਾ ਸੀ ਮੋੜ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਦੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਆ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਉਹ ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਉਹ ਦੋ ਕੋ ਵੱਟੇ ਮਾਰਦੇ ਆ ਭਲੇ ਰੁੱਖਾਂ ਦੇ, ਮਿੰਟੋ ਮਿੰਟ ਪਹੁੰਚ ਜਾਂਦੇ ਮਾਵਾਂ ਕੁੱਖਾਂ ਦੇ। ਉਹ ਕੌਣ ਕੁੱਤਾ ਕੌਣ ਦੱਲਾ ਕੰਜਰਿਆ, ਕੌਣ ਇੱਥੇ ਸਰਟੀਫਿਕੇਟ ਦੇਣ ਫੇਸਬੁੱਕਾਂ ਤੇ। ਉਹ ਕਿਆ ਜ਼ਮੀਰ ਹੋਇਆ ਕੁੰਡਾ ਤਾਂ ਨਹੀਂ, ਉਹ ਪੱਗ ਤੇਰੇ ਸਿਰ ਤੇ ਦਰੋਡਾ ਤਾਂ ਨਹੀਂ। ਇੱਕ ਗੱਲ ਪੁੱਛੀਏ ਨਾ ਠੇਕੇਦਾਰਾਂ ਨੂੰ, ਸਾਡਾ ਹੀ ਮੱਤ ਕੱਲਾ ਖੋਟਾ ਤਾਂ ਨਹੀਂ। ਉਹ ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦੋ, ਉਹ ਕਿਸੇ ਨੂੰ ਤਾਂ ਗੁਰੂ ਘਰੇ ਜੋਗਾ ਛੱਡ ਦੋ। ਉਹ ਕਿਸੇ ਬੱਚੇ ਸਿਰ ਨਹੀਂ ਉਹ ਕੇਸ ਲੱਭਣੇ, ਨਹੀਂ ਤਾਂ ਤੁਹਾਨੂੰ ਇਹ ਵੀ ਬੜੀ ਲੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਵਾਹ ਜੀ ਵਾਹ, ਬਹੁਤ ਸੁੰਦਰ, ਬਹੁਤ ਵਧੀਆ, ਬੜੀ ਕਿਰਪਾ ਹੈ। ਗੋਡ ਗਿਫਟਡ ਹੈ ਬੱਚਾ। ਮਹਾਰਾਜ ਕਿਰਪਾ ਕਰਨ, ਇਸ ਬੱਚੇ ਨੂੰ ਹੋਰ ਤਰੱਕੀ ਬਖਸ਼ਣ, ਕੀਰਤਨ ਦੀ ਦਾਤ ਬਖਸ਼ਣ ਗੁਰੂ ਸਾਹਿਬ। ਸੋ ਗੁਰੂ ਸਾਹਿਬ ਕਿਰਪਾ ਕਰਨ ਇਸ ਬੱਚੇ ਦੇ ਉੱਤੇ। ਸੰਗਤ ਜੀ, ਅੱਜ ਮੌਸਮ ਹੈ ਜਿਹੜਾ ਥੋੜ੍ਹਾ ਜਿਹਾ ਬਾਰਿਸ਼ ਵਾਲਾ ਹੋਇਆ ਪਿਆ, ਬਹੁਤ ਸੁਹਾਵਣਾ ਜਿਹਾ ਮੌਸਮ ਹੈ। ਕੁਝ ਕਹਿਣਾ ਚਾਹੋਗੇ ਭਾਈ ਸਾਹਿਬ? ਦੇ ਦਿਓ ਮਾਈਕ, ਕੋਈ ਦਿਓ ਵਿਚਾਰ ਆਪਣੇ।
ਮੌਸਮ ਬਹੁਤ ਵਧੀਆ ਹੋਇਆ ਪਿਆ ਜੀ ਬਾਹਰ, ਤੁਸੀਂ ਦੇਖੋ ਬਾਹਰ ਦਾ ਨਜ਼ਾਰਾ। ਮੌਸਮ ਤਾਂ ਬਹੁਤ ਵਧੀਆ ਹੋਇਆ ਵੀ ਤੁਹਾਨੂੰ ਤੁਸੀਂ ਦੇਖ ਰਹੇ ਹੋ ਬਾਹਰ ਬੱਦਲ ਬੱਦਲ ਛਾਏ ਹੋਏ ਆ, ਠੰਡਾ ਮੌਸਮ ਹੋਇਆ ਪਿਆ।
ਬੱਦਲ ਕਾਲੇ ਸ਼ਾਹ ਚੜੇ ਹੋਏ ਨੇ ਜੀ, ਪਰ ਕਿਸਾਨਾਂ ਦੀ ਜਾਨ ਮੁੱਠੀ 'ਚ ਆਈ ਹੋਈ ਹੈ।
ਪਰ ਕਿਸਾਨਾਂ ਦੀ ਜਾਨ ਹੈ ਜਿਹੜੀ ਮੁੱਠੀ 'ਚ ਆਈ ਪਈ ਹੈ, ਕਿਉਂਕਿ ਪੱਕੀਆਂ ਫਸਲਾਂ ਨੇ, ਕਣਕਾਂ ਨੇ। ਰੱਬ ਵੀ ਚਲੋ ਕੀ ਕਹਿ ਦਈਏ ਹੁਣ, ਕਰ ਤਾਂ ਥੋੜ੍ਹਾ ਧੱਕਾ ਹੀ ਦਿੰਦਾ, ਪਰ ਇਹ ਵਿਚਾਰੇ ਕਿਸਾਨਾਂ ਨੂੰ ਦਾਣੇ ਸਾਂਭ ਲੈਣ ਦਿੰਦਾ।
ਉਹਦੇ ਰੰਗ ਨੇ ਜੀ,
ਅਤੇ ਰੰਗ ਨੇ ਬਾਕੀ ਉਹਦੀਆਂ ਖੇਡਾਂ ਨੇ, ਉਹੀ ਜਾਣੇ।
ਬਾਕੀ ਵਾਢੀਆਂ ਤਕਰੀਬਨ ਹੋਈਆਂ ਪਈਆਂ ਵੈਸੇ ਖੇਤਾਂ 'ਚ, ਤੁਸੀਂ ਦੇਖ ਸਕਦੇ ਹੋ।
ਕੁਛ ਕੁਛ ਰਹਿੰਦੀਆਂ ਨੇ ਕਈ ਥਾਵਾਂ 'ਤੇ ਜਿਹੜੇ ਮੰਡੀਆਂ, ਹਾਂ, ਉਹ ਵੀ ਨੁਕਸਾਨ ਹੋ ਜਾਂਦਾ।
ਤੇ ਬਾਕੀ ਮੰਡੀਆਂ ਦੇ ਵਿੱਚ ਜਿਹੜਾ ਦਾਣਾ ਫੱਕਾ ਪਿਆ ਉਹਨੂੰ ਵੀ ਥੋੜ੍ਹਾ ਜਿਹਾ ਨੁਕਸਾਨ ਹੈ।
ਬਾਕੀ ਚੱਲ ਰਿਹਾ ਬਹੁਤ ਵਧੀਆ।
ਆਹ ਦੇਖੋ, ਇੱਧਰ ਚੱਲ ਰਹੀ ਹੈ ਵਾਢੀ ਜੀ, ਕਰ ਰਹੇ ਨੇ ਅਜੇ।
ਹਾਂਜੀ ਹਾਂ, ਅੱਛਾ ਜੀ।
ਮੌਸਮ ਬਾਰਿਸ਼ ਹੈ ਵੀ ਨਾ ਹੀ ਪਵੇ ਤਾਂ ਵਧੀਆ, ਕਿਉਂਕਿ ਸਮਾਗਮ ਵੀ ਬਾਹਰ ਖੁੱਲ੍ਹੇ ਪੰਡਾਲ 'ਚ ਹੋਣਾ।
ਅੱਛਾ,
ਤੇ ਬਾਕੀ ਦੇਖਦੇ ਹਾਂ ਜਾ ਕੇ ਹੁਣ ਕਿੱਦਾਂ ਦਾ ਗੁਰੂ ਸਾਹਿਬ ਕਿਰਪਾ ਕਰਦੇ ਨੇ। ਵਾਹ ਜੀ ਵਾਹ। ਪਿੰਡਾਂ ਦੀ ਲੋਕੇਸ਼ਨ ਵੀ ਬੜੀ ਘੈਂਟ ਜਿਹੀ ਲੱਗਦੀ ਹੈ ਨਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਮੈਨੂੰ ਲੱਗਦਾ। ਠੀਕ ਹੈ ਸੰਗਤ ਜੀ, ਅੱਜ ਦੀ ਵੀਡੀਓ ਇੰਨੀ ਕੁ, ਬਾਕੀ ਦੇਖਦੇ ਹਾਂ ਜੇ ਕੋਈ ਹੋਰ ਨਵੀਂ ਗੱਲਬਾਤ, ਕੋਈ ਅਪਡੇਟਸ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਵਧੀਆ ਤਰੀਕੇ ਨਾਲ ਗੁਰੂ ਸਾਹਿਬ ਜੀ ਅੱਜ ਦੀ ਸੇਵਾ ਲੈ ਲੈਣ, ਕਿਉਂਕਿ ਸਿਹਤਾਂ ਵੀ ਥੋੜ੍ਹੀਆਂ ਢਿੱਲੀਆਂ ਚੱਲ ਰਹੀਆਂ ਨੇ, ਗਲੇ ਖਰਾਬ ਨੇ।
ਕੋਈ ਸੁਣਾ ਦੇ।
ਤੇ ਸ਼ਾਮਾਂ ਨੂੰ ਫਿਰ 5 ਤੋਂ 7 ਕਥਾ ਦਾ ਦੀਵਾਨ ਹੈ, ਤੇ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਦੇ ਨਾਲ ਸੇਵਾ ਲੈ ਲੈਣ, ਇਹ ਬੇਨਤੀ ਹੈ ਮਹਾਰਾਜ ਦੇ ਚਰਨਾਂ ਦੇ ਵਿੱਚ। ਸੋ ਮਿਲਦੇ ਹਾਂ ਜੀ ਨਵੇਂ ਵੀਡੀਓ ਦੇ ਵਿੱਚ ਕਿਸੇ ਨਵੇਂ ਵਿਚਾਰ ਦੇ ਨਾਲ। ਉਦੋਂ ਤੱਕ ਜੁੜੇ ਰਹੋ Khalsa Prachar Mission YouTube channel ਦੇ ਨਾਲ। ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।